Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਭ੍ਰਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ AAP MLA Raman Arora ਦੇ ਹੁਣ ਹੋਰ ਵੱਡੇ ਕਾਂਡ ਸਾਹਮਣੇ ਆ ਰਹੇ ਨੇ ਤੇ ਉਹਨਾਂ ਤੇ ਹੋਰ ਵੱਡੇ ਆਰੋਪ ਵੀ ਲੱਗ ਰਹੇ ਨੇ। ਦੱਸ ਦਈਏ ਕਿ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ Raman Arora ਦੇ ਘਰ ਤੋਂ ਫਰਜ਼ੀ ਨੋਟਿਸ ਯਾਨੀ ਕਿ ਨਕਲੀ ਨੋਟਿਸ ਮਿਲੇ ਨੇ, ਜੋ ਕਿ ਨਗਰ ਨਿਗਮ ਦੇ ਬ੍ਰਾਂਚ ਏਟੀਪੀ ਸੁਖਦੇਵ ਵੱਲੋਂ ਲੋਕਾਂ ਦੇ ਘਰਾਂ ਤੇ ਲਗਾਏ ਜਾਂਦੇ ਸੀ ਤੇ ਇਹ ਸਭ ਕੁਝ ਜਾਣਕਾਰੀ ਮੁਤਾਬਕ ਉਹ Raman Arora ਦੇ ਕਹਿਣ ਤੇ ਕਰਦੇ ਸੀ ਤੇ ਇਸ ਤੋਂ ਬਾਅਦ ਉਹ ਲੋਕਾਂ ਕੋਲੋਂ ਪੈਸੇ ਮੰਗਦੇ ਸੀ ਤੇ ਇਸੀ ਭ੍ਰਸ਼ਟਾਚਾਰ ਦੇ ਮਾਮਲੇ 'ਚ ਐਮਐਲਏ Raman Arora ਗ੍ਰਿਫਤਾਰ ਹੋਏ ਨੇ ਤੇ ਇਸ ਤੋਂ ਬਾਅਦ ਹੀ ਹੁਣ ਉਹਨਾਂ ਦੇ ਵੱਡੇ ਕਾਂਡ ਸਾਹਮਣੇ ਆ ਰਹੇ ਨੇ। ਦੈਨਿਕ ਭਾਸਕਰ 'ਚ ਛਪੀ ਇੱਕ ਰਿਪੋਰਟ ਮੁਤਾਬਕ Raman Arora ਤੇ ਸੱਟਾ ਮਾਫੀਆ ਚਲਾਉਣ ਦੇ ਵੀ ਵੱਡੇ ਆਰੋਪ ਲੱਗੇ ਨੇ। ਛਪੀ ਰਿਪੋਰਟ ਮੁਤਾਬਕ Raman Arora ਤੇ ਇਹ ਵੀ ਇਲਜ਼ਾਮ ਨੇ ਤੇ ਵੱਡਾ ਕਾਂਡ ਉਹਨਾਂ ਦੇ ਸਾਹਮਣੇ ਆਇਆ ਕਿ ਉਹ ਸ਼ਹਿਰ ਵਿੱਚ ਸੱਟਾ ਮਾਫੀਆ ਵੀ ਚਲਾਉਂਦੇ ਸੀ ਕਿ ਤੇ ਇੱਕ ਸਮੇਂ ਇੱਦਾਂ ਸੀਗਾ ਕਿ ਸ਼ਹਿਰ 'ਚ ਉਹਨਾਂ ਦਾ ਬਹੁਤ ਨਾਮ ਸੀਗਾ ਤੇ ਜਦੋਂ ਕੋਈ ਵੀ ਵੱਡਾ ਅਧਿਕਾਰੀ ਜਾਂ ਕੋਈ ਇੰਸਪੈਕਟਰ ਰੈਂਕ ਦਾ ਬੰਦਾ ਆਂਦਾ ਸੀਗਾ ਤੇ ਉਹ ਉਸ ਨੂੰ ਵੀ ਧਮਕਾਉਂਦੇ ਸੀ ਕਿ ਜੇਕਰ ਨੌਕਰੀ ਬਚਾਉਣੀ ਹੈ ਤੇ ਉਹ ਚਲਾ ਜਾਵੇ ਤੇ ਇਸ ਤਰ੍ਹਾਂ ਦੀਆਂ ਧਮਕੀਆਂ ਤੇ ਸੱਟਾ ਮਾਫੀਆ ਵੀ Raman Arora ਵੱਲੋਂ ਚਲਾਇਆ ਜਾਂਦਾ ਸੀ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਇਹ ਵੀ ਕਾਂਡ Raman Arora ਦਾ ਹੁਣ ਸਾਹਮਣੇ ਆਇਆ। ਇਸ ਦੇ ਨਾਲ ਹੀ Raman Arora ਤੇ ਗਰਲਸ ਹੋਸਟਲ ਦੀ ਚੈਕਿੰਗ ਕਰਨ ਦਾ ਵੱਡੇ ਆਰੋਪ ਵੀ ਲੱਗੇ ਨੇ। ਇਹ ਵੱਡਾ ਕਾਂਡ ਵੀ Raman Arora ਦਾ ਸਾਹਮਣੇ ਆਇਆ ਤੇ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਇੱਕ ਵਾਰੀ Raman Arora ਨੇ ਇੱਕ ਗਰਲਸ ਕਾਲਜ ਦੀ ਪ੍ਰਿੰਸੀਪਲ ਨੂੰ ਕਾਲ ਕੀਤਾ ਤੇ ਕਿਹਾ ਉਹ ਗਰਲਸ ਕਾਲਜ ਦੀ ਚੈਕਿੰਗ ਕਰਨਾ ਚਾਹੁੰਦੇ ਨੇ, ਜਿਸ ਤੇ ਗਰਲਸ ਕਾਲਜ ਦੀ ਪ੍ਰਿੰਸੀਪਲ ਨੇ ਕਿਹਾ ਕਿ ਇਹ ਸਹੀ ਨਹੀਂ ਹੈ, ਗਰਲਸ ਕਾਲਜ ਦੀ ਚੈਕਿੰਗ ਕਰਨਾ ਨਹੀਂ ਸਹੀ ਤੇ ਤੁਸੀਂ ਇਹ ਨਹੀਂ ਕਰ ਸਕਦੇ, ਪਰ ਅਸੀਂ ਤੁਹਾਨੂੰ ਇੱਕ ਸਪੈਸ਼ਲ ਪ੍ਰੋਗਰਾਮ 'ਚ ਬੁਲਾ ਲਵਾਂਗੇ ਤੇ ਤੁਹਾਨੂੰ ਐਜ਼ ਅ ਗੈਸਟ ਆਪਾਂ ਇਨਵਾਈਟ ਕਰਾਂਗੇ। ਜਿਸ ਤੋਂ ਬਾਅਦ ਜਾਣਕਾਰੀ ਮੁਤਾਬਕ Raman Arora ਨੂੰ ਇੱਕ ਪ੍ਰੋਗਰਾਮ 'ਚ ਬੁਲਾਇਆ ਵੀ ਗਿਆ, ਜਿੱਥੇ ਪਹੁੰਚ Raman Arora ਨੇ ਓਪਨ ਜਿਮ ਲਈ ਗ੍ਰਾਂਟ ਦੇਣ ਦੀ ਗੱਲ ਕਹੀ, ਪਰ ਹਜੇ ਤੱਕ ਉਹ ਪੂਰੀ ਹੀ ਨਹੀਂ ਹੋਈ ਹੈ ਤੇ ਇਹ ਵੱਡੇ ਕਾਂਡ Raman Arora ਤੇ ਸਾਹਮਣੇ ਆ ਰਹੇ ਨੇ। ਦੱਸ ਦਈਏ ਕਿ Raman Arora ਨੂੰ ਸ਼ੁੱਕਰਵਾਰ ਨੂੰ ਵਿਜੀਲੈਂਸ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਭਗਵੰਤ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਹੀ ਐਮਐਲਏ ਖਿਲਾਫ ਵੱਡੀ ਕਾਰਵਾਈ ਕੀਤੀ ਤੇ ਬੀਤੇ ਸ਼ੁੱਕਰਵਾਰ ਨੂੰ ਵਿਜੀਲੈਂਸ ਦੀ ਟੀਮ ਸਵੇਰੇ ਉਹਨਾਂ ਦੇ ਘਰ ਪਹੁੰਚੀ ਤੇ ਰੇਡ ਹੋਈ। ਉਸ ਤੋਂ ਬਾਅਦ Raman Arora ਨੂੰ ਗ੍ਰਿਫਤਾਰ ਕਰ ਲਿਆ ਗਿਆ। ਬੀਤੇ ਕੱਲ੍ਹ ਉਹਨਾਂ ਦੀ ਪੇਸ਼ੀ ਸੀ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। ਵਿਜੀਲੈਂਸ ਟੀਮ ਵੱਲੋਂ ਜਾਣਕਾਰੀ ਮੁਤਾਬਕ 10 ਦਿਨਾਂ ਦੀ ਰਿਮਾਂਡ Raman Arora ਦੇ ਲਈ ਮੰਗੀ ਗਈ ਸੀ, ਪਰ ਕੋਰਟ ਵੱਲੋਂ ਸਿਰਫ 5 ਦਿਨਾਂ ਦੀ ਰਿਮਾਂਡ ਹੀ ਦਿੱਤੀ ਗਈ ਹੈ। ਤੇ ਬੀਤੇ ਕੱਲ੍ਹ Raman Arora ਤੋਂ ਭ੍ਰਸ਼ਟਾਚਾਰ ਮਾਮਲੇ 'ਚ ਪੁੱਛਗਿੱਛ ਹੋਈ ਤੇ ਉਸ ਤੋਂ ਬਾਅਦ ਹੀ ਹੁਣ Raman Arora ਦੇ ਹੋਰ ਵੱਡੇ ਕਾਂਡ ਜੋ ਨੇ ਸਾਹਮਣੇ ਆ ਰਹੇ ਨੇ ਤੇ ਇਸ ਵਿਚਕਾਰ ਹੀ ਅੱਜ Raman Arora ਦੇ ਘਰ ਤੋਂ ਫਰਜ਼ੀ ਨੋਟਿਸ ਵੀ ਮਿਲੇ। ਇਹੀ ਖਬਰ ਸਾਹਮਣੇ ਆ ਰਹੀ ਸੀ ਕਿ Raman Arora ਜੋ ਸੀਗੇ, ਉਹ ਨਗਰ ਨਿਗਮ ਦੇ ਅਧਿਕਾਰੀਆਂ ਦੇ ਜ਼ਰੀਏ ਲੋਕਾਂ ਨੂੰ ਫਰਜ਼ੀ ਨੋਟਿਸ ਭਿਜਵਾਉਂਦੇ ਸੀ ਤੇ ਫਿਰ ਬਾਹਰ ਸੈਟਿੰਗ ਕਰਕੇ ਉਹਨਾਂ ਨੂੰ ਡਰਾਉਂਦੇ ਸੀ ਤੇ ਉਹਨਾਂ ਕੋਲ ਪੈਸੇ ਲੈਂਦੇ ਸੀਗੇ। ਤੇ ਇਸ ਖਿਲਾਫ ਹੀ ਭਗਵੰਤ ਸਰਕਾਰ ਨੇ ਵੱਡਾ ਐਕਸ਼ਨ ਬੀਤੇ ਸ਼ੁੱਕਰਵਾਰ ਨੂੰ Raman Arora ਦੇ ਖਿਲਾਫ ਲਿੱਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ। ਤੇ ਹੁਣ Raman Arora ਗ੍ਰਿਫਤਾਰ ਹੋ ਚੁੱਕੇ ਨੇ। ਬੀਤੇ ਕੱਲ ਉਹਨਾਂ ਦੀ ਕੋਰਟ 'ਚ ਪੇਸ਼ੀ ਹੋਈ ਹੈ ਤੇ ਹਾਲੇ ਲਗਾਤਾਰ ਹੁਣ ਉਹਨਾਂ ਕੋਲ ਪੁੱਛਗਿੱਛ ਇਸ ਮਾਮਲੇ 'ਚ ਕੀਤੀ ਜਾ ਰਹੀ ਹੈ। ਪਰ ਇਸ ਵਿਚਕਾਰ ਹੀ ਹੁਣ Raman Arora ਦੇ ਜੋ ਵੱਡੇ ਕਾਂਡ ਹੋਰ ਨੇ, ਉਹ ਨਿਕਲ ਕੇ ਸਾਹਮਣੇ ਆ ਰਹੇ ਨੇ। ਲਗਾਤਾਰ ਹੁਣ Raman Arora ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ Raman Arora ਦੇ ਹੋਰ ਕਿੰਨੇ ਵੱਡੇ ਕਾਂਡ ਜੋ ਨੇ ਸਾਹਮਣੇ ਆਉਂਦੇ ਨੇ। ਜਾਣਕਾਰੀ ਮੁਤਾਬਕ Raman Arora ਦੇ ਰਿਸ਼ਤੇਦਾਰਾਂ ਦੇ ਨਾਮ ਤੇ ਦਰਜ ਸੰਪਤੀਆਂ ਦੀ ਵੀ ਹੁਣ ਵਿਜੀਲੈਂਸ ਟੀਮ ਜੋ ਹੈ ਜਾਂਚ ਕਰ ਰਹੀ ਹੈ ਤੇ ਟੀਮ ਹੁਣ ਲਗਾਤਾਰ Raman Arora ਖਿਲਾਫ ਜਾਂਚ 'ਚ ਲੱਗੀ ਹੋਈ ਹੈ। ਤੇ ਆਉਣ ਵਾਲੇ ਸਮੇਂ 'ਚ ਹੁਣ ਵੇਖਣਾ ਹੋਵੇਗਾ ਕਿ Raman Arora ਦੇ ਹੋਰ ਕਿੰਨੇ ਕਾਂਡ ਸਾਹਮਣੇ ਆਉਂਦੇ ਨੇ ਤੇ ਉਹਨਾਂ ਦੇ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।